ਮੇਰੇ ਕੋਲ ਨਾ ਇੱਕ ਬੇਬੇ ਆਈ ਤੇ ਮੈਨੂੰ ਕਹਿੰਦੀ, ਪੁੱਤ ਸੂਟ ਬਣਾਉਣਾ ਗਾ, ਤੇ ਕਹਿੰਦੀ 10 ਤਰੀਕ ਨੂੰ ਚਾਹੀਦਾ ਆਪਾਂ ਨੂੰ। ਤੇ ਮੈਂ ਆਖਿਆ, ਮੈਂ ਕਿਹਾ ਕੋਈ ਨਾ ਬੇਬੇ, ਮੈਂ ਕਿਹਾ ਬਣਾ ਦਾਂਗੇ ਚੱਲ। ਸੂਟ ਭੈਣੇ ਫੜ ਲਿਆ ਤੇ ਮੈਂ ਕਿਹਾ ਬੇਬੇ ਕੁਰਸੀ ਡਾਹੀ ਪਈ ਆ, ਤੂੰ ਕੁਰਸੀ ਤੇ ਬਹਿ ਜਾ। ਤੇ ਕੁਰਸੀ ਤੇ ਬਹਿ ਗਈ ਭਾਈ, ਗੱਲਾਂ ਗੁੱਲਾਂ ਮਾਰੀ ਗਈ ਮੇਰੇ ਨਾਲ। ਤੇ ਮੈਂ ਕਿਹਾ ਕੱਪੜਾ ਲੈ ਆਈ ਤੇ ਕੱਪੜਾ ਖੋਲ੍ਹ ਖੋਲ੍ਹ ਕੇ ਦੇਖ ਲਿਆ ਸਾਰਾ ਕੱਪੜਾ, ਸੂਟ ਪੂਰਾ ਭਾਰੀ। ਤੇ ਮੈਂ ਕਿਹਾ ਬੇਬੇ ਕਿੰਨੇ ਦਾ ਆਇਆ ਸੂਟ? ਮੈਨੂੰ ਕਹਿੰਦੀ 10,000 ਦਾ ਆਇਆ ਪੁੱਤ ਪੂਰਾ। ਤੇ ਆਹ ਦੇਖੋ ਕੱਪੜਾ ਮੈਂ ਦਿਖਾਉਣੀ ਵੀ ਆ, ਆਹ ਦੇਖੋ। ਸੂਟ ਹੈਗਾ ਵੀ ਆ 10,000 ਦਾ, ਆਪਾਂ ਨਹੀਂ ਕਹਿੰਦੇ। ਆ ਦੇਖੋ ਪੂਰਾ ਵਰਕ ਆ, ਸਲਵਾਰ ਤੇ ਵੀ ਵਰਕ ਆ, ਠੀਕ ਆ। ਕਹਿੰਦੀ 10,000 ਦਾ। ਮੈਂ ਕਿਹਾ ਠੀਕ ਆ ਬੇਬੇ, ਸੂਟ ਆਪਾਂ ਨੇ ਫੜ ਲਿਆ। ਗੱਲਾਂ ਮਾਰੀ ਗਈ ਭਾਈ ਮੇਰੇ ਨਾਲ ਤੇ ਨਾ ਭਾਈ ਉਹਨੇ ਮੇਰੇ ਤੋਂ ਸਮਿਆਈ ਪੁੱਛੀ ਤੇ ਨਾ ਚੱਲ ਮੈਂ ਦੱਸੀ, ਜਦੋਂ ਪੁੱਛੀ ਨਹੀਂ ਚੱਲ, ਮੈਂ ਕਿਹਾ ਇਹਨੂੰ ਪਤਾ ਹੀ ਆ। ਤੇ ਬੈਠੀ ਤੇ ਜਦੋਂ ਨਾਪ ਨੂਪ ਲੈ ਲਿਆ ਸਾਰਾ ਭੈਣੇ ਜਾਣ ਵੇਲੇ ਨਾ, ਤੇ ਬੈਠੀ ਹੋਈ ਸੀ, ਹਜੇ ਤਾਂ ਗਈ ਵੀ ਨਹੀਂ। ਮੈਨੂੰ ਕਹਿੰਦੀ, ਪੁੱਤ ਚੰਗਾ ਐਂ ਦੱਸ ਇਹਦੀ ਸਮਿਆਈ ਕੀ ਆ? ਤੇ ਭੈਣੇ ਮੈਂ ਉਹੀ ਗੱਲ ਜਿਹੜੀ ਸਮਿਆਈ ਚੱਲਦੀ ਆ, ਮੈਂ ਸਮਿਆਈ ਦੱਸਤੀ। ਮੈਂ ਕਿਹਾ ਬੇਬੇ ਆਹ ਸਮਿਆਈ ਆ। ਤੇ ਭੈਣੇ ਮੇਰੀ ਗੱਲ ਸੁਣ ਕੇ ਉਹਨੇ ਤਾਂ ਨਾ ਕੁਰਸੀ ਤੋਂ ਜਰਕ ਦੇਣ ਛਾਲ ਮਾਰੀ। ਤੇ ਜਦੋਂ ਛਾਲ ਮਾਰੀ ਮੈਂ ਆਖਿਆ, ਮੈਂ ਕਿਹਾ ਬੇਬੇ ਕੀ ਹੋ ਗਿਆ? ਇੱਕ ਗੱਲ ਤਾਂ ਮੈਨੂੰ ਹਾਸੀ ਆਵੇ, ਇੱਕ ਗੱਲ ਮੈਂ ਚੌਂਕਾਂ ਵੀ ਇਹ ਐਂ ਕਿਉਂ ਇੱਕੇ ਲਖਤ ਉੱਠ ਖੜੀ ਹਨਾ, ਭਮੱਤਰ ਗਈ। ਤੇ ਮੈਂ ਕਿਹਾ ਬੇਬੇ ਕੀ ਹੋ ਗਿਆ? ਮੈਨੂੰ ਕਹਿੰਦੀ, ਬੂ, ਕਹਿੰਦੀ ਇੰਨੀ ਸਮਿਆਈ ਮੈਨੂੰ ਕਹਿੰਦੀ। ਤੇ ਮੈਂ ਆਖਿਆ, ਮੈਂ ਕਿਹਾ ਬੇਬੇ, ਮੈਂ ਕਿਹਾ ਤੂੰ 10,000 ਤਾਂ ਸੂਟ ਤੇ ਲਾਈ, ਇੰਨਾ ਭਾਰੀ ਸੂਟ ਆ, ਮੈਂ ਕਿਹਾ ਇਹ ਤੇ ਟਾਈਮ ਵੀ ਦੇਖ ਕਿੰਨਾ ਲੱਗੂ ਕੱਪੜੇ ਤੇ, ਮੈਂ ਕਿਹਾ ਭਾਰੀ ਵੀ ਕਿੰਨਾ ਗਾ। ਤੇ ਮੈਂ ਕਿਹਾ ਤੈਨੂੰ ਜੇ ਸਮਿਆਈ ਬਾਹਲੀ ਲੱਗਦੀ ਆ, ਮੈਂ ਕਿਹਾ ਤੇ ਕੱਪੜਾ ਕਿਵੇਂ ਲੈ ਲਿਆ ਇੰਨਾ ਭਾਰੀ? ਤੇ ਕਹਿੰਦੀ ਲੈ ਪੁੱਤ ਬਹੂਆਂ ਦੀ ਪਸੰਦ ਆ, ਕੀ ਕਰਾਂ, ਕਹਿੰਦੀ ਲੈਣਾ ਪਿਆ, ਕਹਿੰਦੀ ਫਿਰ ਨਹੀਂ ਘਰੇ ਕਲੇਸ਼ ਪੈਂਦਾ ਮੈਨੂੰ ਕਹਿੰਦੀ। ਤੇ ਮੈਂ ਕਿਹਾ ਬੇਬੇ ਫਿਰ ਤੂੰ ਐਂ ਤਾਂ ਦੇਖ ਕੱਪੜਾ ਕਿੰਨਾ ਭਾਰੀ ਆ, ਟਾਈਮ ਲੱਗੂ। ਤੇ ਮੈਨੂੰ ਬੋਲਦੀ ਆ, ਟਾਈਮ ਕਿਹੜਾ ਲੱਗੂ ਇਹ ਤੇ ਪੁੱਤ, ਘੰਟੇ 'ਚ ਤੂੰ ਸੂਟ ਤਿਆਰ ਕਰ ਦੇਂਗੀ ਮੈਨੂੰ ਕਹਿੰਦੀ। ਮੈਂ ਤਾਂ ਇੰਨੀ ਹਾਸੀ ਆਵੇ। ਮੈਂ ਉਹਨੂੰ ਆਖਿਆ ਮੋੜ ਕੇ, ਸਿਆਣੀ ਬਣੀ ਬੁੜੀ, ਮੈਂ ਕਿਹਾ ਬੇਬੇ ਤੂੰ ਐਂ ਦੱਸ ਐਡਾ ਭਾਰੀ ਸੂਟ ਆ, ਘੰਟਾ ਤਾਂ ਮੈਂ ਕਿਹਾ ਇਹਨੂੰ ਕੱਟਣ ਤੇ ਹੀ ਲੱਗ ਜੂ, ਜਿਹੜੀ ਸਿਲਾਈ ਆ ਉਹ ਤਾਂ ਹਜੇ ਦੂਰ ਰਹੀ।
ਇਹੋ ਜਿਹੀਆਂ ਬੁੜੀਆਂ ਨੇ ਭੈਣੇ। ਉਹੀ ਗੱਲ, ਕੱਪੜੇ ਤੇ ਤਾਂ ਦੇਖੋ ਲਾ ਦਿੰਦੀਆਂ ਨੇ ਹਨਾ, ਪਰ ਸਮਿਆਈ ਵਾਲੀ ਪਤਾ ਨਹੀਂ ਕਿਉਂ ਭੈਣੇ ਚੰਘਿਆੜ ਨਿਕਲਦੀ ਆ। ਐ ਨਹੀਂ ਸੋਚਦੀਆਂ ਵੀ ਇੰਨਾ ਭਾਰੀ ਸੂਟ ਵੀ ਇਹ ਤੇ ਮਿਹਨਤ ਕਿੰਨੀ ਹੋਊਗੀ, ਕਿੰਨੇ ਟਾਈਮ ਦੇ ਵਿੱਚ ਇਹ ਬਣੂਗਾ, ਕਿੰਨੀਆਂ ਇਹ ਤੇ ਸੂਈਆਂ ਟੁੱਟਣਗੀਆਂ, ਜਦੋਂ ਥਾਂ ਥਾਂ ਤੇ ਤਾਂ ਮਣਕਣੇ ਲੱਗੇ ਹੋਏ ਆ। ਤੇ ਭੈਣੇ ਸੱਚੀ ਬੇਬੇ ਦੀ ਗੱਲ ਸੁਣ ਕੇ ਮੈਂ ਤਾਂ ਕੱਲੀ ਹੱਸੀ ਜਾਵਾਂ, ਮੈਂ ਕਿਹਾ ਬੂ ਲੈ ਦੇ ਸੂਟ ਪਤਾ ਨਹੀਂ ਕਿਵੇਂ ਲਈ, ਮੈਂ ਕਿਹਾ ਇਹ ਤਾਂ।